ਸਵਾਗਤ ਹੈ ਤੁਹਾਡਾ khabari lal TV ਵਿੱਚ, ਮੈਂ ਹਾਂ ਗੁਰਮੀਤ ਸਿੰਘ। ਦੋਸਤੋ, ਪਹੁੰਚੇ ਹਾਂ ਡੀਸੀ ਦਫ਼ਤਰ ludhiana ਵਿੱਚ, ਜਿੱਥੇ ਅੱਜ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਡੀਸੀ ਦਫ਼ਤਰ 'ਚ ਇੱਕ ਮੀਟਿੰਗ ਬੁਲਾਈ ਗਈ ਹੈ, ਜਿਸ ਵਿੱਚ ਸੀਪੀ ਸਾਹਿਬ, ਡੀਸੀ ਔਰ National Highway Authority of India ਦੇ ਅਧਿਕਾਰੀ ਬੈਠੇ ਨੇ। ਮੀਟਿੰਗ ਚੱਲ ਰਹੀ ਹੈ। ਜੋ toll plaza Ladowal toll plaza ਬੰਦ ਕੀਤਾ ਗਿਆ ਹੈ, ਉਸ ਰਿਗਾਰਡਿੰਗ ਆਓ ਦੇਖਦੇ ਹਾਂ ਇਸ ਮੀਟਿੰਗ 'ਚ ਕੀ ਸਿੱਟਾ ਨਿਕਲਦਾ ਹੈ, ਕੀ ਬਣ ਕੇ ਬਾਹਰ ਨਿਕਲਦਾ ਹੈ। ਆਓ ਦਿਖਾਉਂਦੇ ਹਾਂ, ਮਿਲਾਉਂਦੇ ਹਾਂ ਤੁਹਾਨੂੰ ਕਿਸਾਨ ਜਥੇਬੰਦੀ ਦੇ ਆਗੂ ਨਾਲ, ਕੀ ਕਹਿਣਾ ਇਸ ਮੀਟਿੰਗ ਦੇ ਰਿਗਾਰਡਿੰਗ।
ਹਾਂਜੀ, ਆਓ ਜੀ ਇੱਧਰ ਆਓ। ਅ, ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਮੀਟਿੰਗ ਹੋਈ, ਕੀ ਕਹਿਣਾ ਚਾਹੋਗੇ? ਭਾਈ ਥੱਲੇ ਕਰ ਲੈ ਯਾਰ।
ਇਹ ਇਹ ਮੀਟਿੰਗ ਦੇ ਬਾਰੇ ਚ ਕੱਲ ਸਾਨੂੰ ਏਡੀਸੀ ਸਾਹਿਬ ਵੱਲੋਂ ਫੋਨ ਗਿਆ ਸੀਗਾ ਔਰ ਬਾਕੀ ਅਫਸਰਾਂ ਨੇ ਫੋਨ ਕੀਤੇ ਸੀ ਵੀ ਕੱਲ ਨੂੰ ਬਾਰਾਂ ਵਜੇ ਮੀਟਿੰਗ ਆ ਔਰ ਮੀਟਿੰਗ ਦੇ ਵਿੱਚ ਤੁਸੀਂ ਆਓਗੇ। ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਹਾਂ, ਟੇਬਲ ਟਾਕ ਹੋਣਾ ਚਾਹੀਦਾ, ਟੇਬਲ ਟਾਕ ਤੇ ਹੀ ਸਾਰਾ ਜਿਹੜਾ ਹੱਲ ਆ ਨਿਕਲਦਾ ਹੈਗਾ। ਤੇ ਅੱਜ ਅਸੀਂ ਮੀਟਿੰਗ ਦੇ ਲਈ ਬਾਰਾਂ ਵਜੇ ਠੀਕ ਆਏ ਆ ਜੀ। ਸਾਰੇ ਸੀਪੀ ਸਾਹਿਬ ਬੈਠੇ ਆ, ਇਹ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਰਾ ਪ੍ਰਸ਼ਾਸਨ ਅੱਜ ਮੀਟਿੰਗ ਦੇ ਵਿੱਚ ਬੈਠਾ ਔਰ ਇਹਦੇ ਤੇ ਖੁੱਲ੍ਹ ਕੇ ਆ ਡੇਢ ਦੋ ਘੰਟੇ ਚਰਚਾ ਹੋਈ ਆ ਸਾਡੀ। ਔਰ ਜਿਹੜੀਆਂ ਕਮੀਆਂ ਸੀਗੀਆਂ ਨੈਸ਼ਨਲ ਹਾਈਵੇ ਦੀਆਂ, ਜੋ ਕਮੀਆਂ ਸੀ ਅਸੀਂ ਸਾਰੀਆਂ ਸਾਹਮਣੇ ਰੱਖੀਆਂ ਲਿਆ ਕੇ, ਪੂਰੇ ਦਾ ਪੂਰਾ ਪੇਜ ਸੀਗਾ ਤੇ ਉਹਨਾਂ ਨੇ ਮੰਨਿਆ ਵੀ ਹਾਂ ਇਹ ਕਮੀਆਂ ਹੈਗੀਆਂ ਨੇ। ਔਰ ਜਿਹੜਾ ਐਨ ਐਚ ਏ ਦਾ ਬੰਦਾ ਬੈਠਾ ਉਹ ਬਿਲਕੁਲ ਜ਼ੀਰੋ ਆ, ਉਹਨੂੰ ਕਾਹੇ ਦਾ ਪਤਾ ਨਹੀਂ ਹੈਗਾ। ਜਿਹੜੀ ਗੱਲ ਉਹਨੂੰ ਪੁੱਛਦੇ ਆ ਉਹਦੇ ਕੋਲ ਕੋਈ ਜਵਾਬ ਨਹੀਂ, ਉਹਦੇ ਕੋਲ ਕੋਈ ਪੇਪਰ ਨਹੀਂ ਨਿਕਲਿਆ। ਇਸ ਕਰਕੇ ਸਾਨੂੰ ਅੱਜ ਵੀ ਇਹ ਸ਼ੰਕਾ ਵੀ ਇਹ ਟੂਲ ਪਲਾਜ਼ੇ ਆ, ਇਹ ਕਿਤੇ ਨਾ ਕਿਤੇ ਮੰਤਰੀਆਂ ਸੰਤਰੀਆਂ ਨਾਲ ਰਲ ਕੇ ਜਾਲੀ ਤਰੀਕੇ ਨਾਲ ਚਲਾਏ ਜਾ ਰਹੇ ਆ ਔਰ ਜਿਹਦਾ ਕੋਈ ਹੱਲ ਨਹੀਂ ਹੈਗਾ। ਤੇ ਜਿਹੜਾ ਹਾਈ ਕੋਰਟ ਦਾ ਮਸਲਾ, ਹਾਈ ਕੋਰਟ ਦੇ ਵਿੱਚ ਅਸੀਂ ਕੱਲ੍ਹ ਆਪਣੇ ਵਕੀਲ ਦੇ ਥਰੂ ਵੀ ਜਵਾਬ ਦੇ ਰਹੇ ਹਾਂ, ਕਿਉਂਕਿ ਕਿਸਾਨ ਹਾਈ ਕੋਰਟ ਜਾਂਦੇ ਨਹੀਂ ਹੈਗੇ, ਪਰ ਇਹਨਾਂ ਨੇ ਹਾਈ ਕੋਰਟ ਪਾਇਆ, ਅਸੀਂ ਉਹਦਾ ਜਵਾਬ ਜ਼ਰੂਰ ਦੇਵਾਂਗੇ, ਕਿਉਂਕਿ ਹਾਈ ਕੋਰਟ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਆ ਵੀ ਇੱਥੋਂ ਜਿਹੜਾ ਕਰੋੜਾਂ ਰੁਪਈਆ ਰੋਜ਼ ਲੁੱਟ ਹੋ ਰਿਹਾ, ਉਹ ਜਿਹੜਾ ਲੋਕਾਂ ਦੇ ਉੱਤੇ ਇੰਨਾ ਬੋਝ ਪਾਇਆ ਜਾ ਰਿਹਾ, ਉਹ ਪੈਸਾ ਆਖਰ ਕਿੱਥੇ ਜਾ ਰਿਹਾ, ਕੌਣ ਲਿਜਾ ਰਿਹਾ। ਔਰ ਇਹ ਇਹਨਾਂ ਰੋਡਾਂ ਦੇ ਉੱਤੇ ਕੋਈ ਇਹਦੀ ਮਤਲਬ ਡਿਵੈਲਪਮੈਂਟ ਹੋ ਨਹੀਂ ਰਹੀ ਔਰ ਪਿਛਲੇ ਸਮੇਂ ਤੋਂ ਕੋਈ ਡਿਵੈਲਪਮੈਂਟ ਨਹੀਂ ਹੈਗੀ।
ਤੇ ਟੋਲ ਟੋਲ ਕਦੋਂ ਤੱਕ ਬੰਦ ਰਹੇਗਾ ਜੀ? ਟੋਲ ਕਦੋਂ ਤੱਕ?
ਟੂਲ ਤੇ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਓਨਾ ਚਿਰ ਬੰਦ ਰਹੂਗਾ ਜੀ।
ਤੇ ਕਿਹੜੇ ਕਿਹੜੇ ਅਧਿਕਾਰੀ ਬੈਠੇ ਸੀ? ਅਧਿਕਾਰੀ ਕਿਹੜੇ ਕਿਹੜੇ
ਅੱਜ ਸੀਪੀ ਸਾਹਿਬ ਸੀਗੇ, ਡੀਸੀ ਸਾਹਿਬ ਸੀਗੇ, ਏਡੀਸੀ ਸਾਹਿਬ ਸੀਗੇ, ਜੁਆਇੰਟ ਕਮਿਸ਼ਨਰ ਸਾਹਿਬ ਸੀਗੇ ਤੇ ਥੱਲੇ ਐਸਪੀ ਸਾਹਿਬ ਸੀਗੇ, ਕਾਫੀ ਹੋਰ ਵੀ ਅਧਿਕਾਰੀ ਸੀਗੇ ਜਿਹੜੇ ਬੈਠੇ ਸੀ।
ਜੀ?
ਮੀਟਿੰਗ ਦੋ ਘੰਟੇ ਚੱਲੀ ਗਈ ਜੀ।
ਪ੍ਰਧਾਨ ਜੀ, ਇਹਦੀ ਮਨਿਆਦ ਦੀ ਗੱਲ ਕੀਤੀ ਜਾ ਰਹੀ।
ਮਨਿਆਦ ਅਜੇ ਵੀ ਨਹੀਂ ਪਤਾ ਲੱਗੀ ਜੀ ਇਹਦੀ ਕੀ ਆ, ਮਨਿਆਦ ਦੇ ਬਾਰੇ 'ਚ ਕੋਈ ਚਾਨਣਾ ਨਹੀਂ ਕਿਤੇ ਪਾਇਆ ਗਿਆ।
ਹੁਣ ਅਗਲਾ ਫੈਸਲਾ ਕੀ, ਗੱਲਬਾਤ ਕੀ ਹੋਈ ਆ, ਆਖਰੀ ਫੈਸਲਾ ਕਦੋਂ ਹੋਊ?
ਦੇਖੋ ਜੀ, ਅੱਜ ਇਹਨਾਂ ਨੂੰ ਜਿਹੜੀਆਂ ਉਹਦੇ ਬਾਰੇ 'ਚ ਕਮੀਆਂ ਦੇ ਸਬੰਧ ਦੇ ਵਿੱਚ ਜਿਹੜਾ ਕੱਲੀ ਕੱਲੀ ਗੱਲ ਇਹਨਾਂ ਨੂੰ ਦੱਸੀ ਆ ਵੀ ਆਹ ਅੰਡਰਪਾਸ ਜਾਂ ਇਹਨਾਂ ਦੇ ਪਾਣੀ ਦਾ ਸਿਸਟਮ ਜਾਂ ਇਹਨਾਂ ਦੀਆਂ ਸਾਈਡਾਂ ਦੀਆਂ ਜਾਲੀਆਂ ਜਾਂ ਸਟਰੀਟ ਲਾਈਟਾਂ ਜੋ ਕਿ ਸੋਮਾ ਕੰਪਨੀ ਨੇ ਕਰਕੇ ਜਾਣਾ ਸੀ ਉਹ ਕਰਕੇ ਨਹੀਂ ਗਏ। ਜੇ ਉਹਨਾਂ ਨੇ ਕੰਮ ਨਹੀਂ ਪੂਰਾ ਕੀਤਾ ਤੇ ਉਹਨਾਂ ਨੂੰ ਪੈਸਾ ਇਹਨਾਂ ਨੇ ਕਿਉਂ ਦੇ ਦਿੱਤਾ?
ਦੁਬਾਰਾ ਮੀਟਿੰਗ ਸੱਦੀ ਗਈ ਹੈ ਹੁਣ,
ਹਾਂ, ਪਰਸੋਂ ਨੂੰ ਮੀਟਿੰਗ ਆ, ਦੁਬਾਰੇ ਫੇਰ ਅਸੀਂ ਆਵਾਂਗੇ।
ਫੇਰ ਆਗੂ ਸ਼ਾਮਲ ਹੋਣਗੇ।
ਹਾਂਜੀ,
ਪ੍ਰਧਾਨ ਜੀ, ਕਿਤੇ ਨਾ ਕਿਤੇ ਹਾਈ ਕੋਰਟ ਹਾਈ ਕੋਰਟ ਦੇ ਵੱਲੋਂ ਵੀ ਪੰਜਾਬ ਸਰਕਾਰ ਨੂੰ ਜਿਹੜੀ ਹੈ ਫਟਕਾਰ ਲਗਾਈ, ਇਹਨੂੰ ਚਾਲੂ ਕੀਤਾ ਜਾਵੇ।
ਦੇਖੋ ਇਹ ਪੰਜਾਬ ਸਰਕਾਰ ਆਪ ਦੇਖੇ ਵੀ ਉਹਨਾਂ ਨੇ ਕੀ ਜਵਾਬ ਦੇਣਾ, ਉਹ ਪੰਜਾਬ ਸਰਕਾਰ ਜਵਾਬ ਦੇਊਗੀ, ਅਸੀਂ ਵੀ ਜਵਾਬ ਦੇ ਰਹੇ ਉਹਦੇ।
ਤੁਸੀਂ ਆਪਣੇ ਫੈਸਲੇ ਤੇ ਅਟਲ ਹੋ?
ਬਿਲਕੁਲ ਅਟਲ ਹੈ ਜੀ, ਅਸੀਂ ਆਪਣੇ ਫੈਸਲੇ ਤੇ ਅਟਲ ਅੱਜ ਵੀ।
ਸੋ ਦੋਸਤੋ, ਗੱਲਬਾਤ ਕੀਤੀ ਕਿਸਾਨ ਜਥੇਬੰਦੀ ਦੇ ਆਗੂਆਂ ਨਾਲ, ਜਿਹਨਾਂ ਦੱਸਿਆ ਕਿ ਮੀਟਿੰਗ 'ਚ ਸਾਰੇ ਅਧਿਕਾਰੀ, ਉੱਚ ਅਧਿਕਾਰੀ ਬੈਠੇ ਹੋਏ ਸੀ, ਪਰ ਉਹਨਾਂ ਦੇ ਕੋਲ ਜੋ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀ ਸੀ, ਉਹਨਾਂ ਕੋਲ ਕੋਈ ਵੀ ਪੁਖਤਾ ਕਾਗਜ਼ਾਤ ਨਹੀਂ ਸੀ, ਜਿਸ ਕਰਕੇ ਉਹ ਕੋਈ ਵੀ ਜਵਾਬ ਨਹੀਂ ਦੇ ਸਕੇ। ਤੇ ਇੱਕ ਦੋ ਦਿਨ ਬਾਅਦ ਫਿਰ ਮੀਟਿੰਗ ਬੁਲਾਈ ਗਈ ਹੈ। ਦੇਖੋ ਇਸ ਮੀਟਿੰਗ ਦਾ, ਇਸ ਮੁੱਦੇ ਦਾ, ਇਸ ਟੋਲ ਪਲਾਜ਼ਾ ਨੂੰ ਲੈ ਕੇ ਬੰਦ ਕਰਨ ਦਾ ਕੀ ਰਿਜ਼ਲਟ ਨਿਕਲਦਾ ਹੈ, ਇਹ ਆਉਣ ਵਾਲੀ ਮੀਟਿੰਗ ਵਿੱਚ ਹੀ ਡਿਸਾਈਡ ਹੋਵੇਗਾ। ਸੋ ਦੋਸਤੋ, ਹੋਰ ਅਪਡੇਟਸ ਦੇਖਣ ਲਈ ਦੇਖਦੇ ਰਹੋ khabari lal TV. Cameraman ਬੱਲੂ ਦੇ ਨਾਲ ਮੈਂ ਗੁਰਮੀਤ ਸਿੰਘ।